ਲੈ ਵੀ ਸਾਨੂੰ ਦੋਵੇਂ ਜਣੀਆਂ ਨੂੰ ਇਕੱਠਾ ਦੇਖਕੇ ਪਿੰਡ 'ਚ ਕਾਫੀ ਜਣਿਆਂ ਨੂੰ ਹੌਲ ਪੈਂਦੇ ਰਹਿੰਦੇ ਆ, ਪਤਾ ਨਹੀਂ ਕਿਉਂ। ਤੇ ਅੱਜ ਫੇਰ ਅਸੀਂ ਦੋਵੇਂ ਜਣੀਆਂ ਇਕੱਠੀਆਂ ਚੱਲੀਆਂ ਤੇ ਇਸੇ ਕਾਰਨ ਵੀਡੀਓ ਪਾਣੀ ਤਾਂ ਬਣਦੀ ਆ। ਤਿਆਰ ਸ਼ਿਆਰ ਹੋ ਕੇ ਅਸੀਂ ਦੋਵੇਂ ਜਣੀਆਂ ਨਿਕਲ ਗਈਆਂ ਘਰੋਂ ਬਾਹਰ। ਘਰਦਿਆਂ ਨੇ ਨਹੀਂ ਕੱਢਿਆ ਸਾਨੂੰ, ਅਸੀਂ ਆਪ ਹੀ ਕੰਮ ਚੱਲੀਆਂ। ਜਾਣ ਤੋਂ ਪਹਿਲਾਂ ਦੋਵਾਂ ਦੇ ਵਿੱਚ ਹੋਈ ਬਹਿਸ, ਕਹਿੰਦੇ ਸਕੂਟਰੀ ਕੌਣ ਚਲਾਊਗਾ? ਮੈਂ ਕਿਹਾ ਛੱਡੋ, ਦੋਵੇਂ ਜਣੀਆਂ ਨੇ ਨਹੀਂ ਚਲਾਉਣਾ, ਡੈਡੀ ਛੱਡ ਕੇ ਆਣਗੇ ਅੱਜ ਸਾਨੂੰ। ਵੈਸੇ ਤਾਂ ਮੈਨੂੰ ਡਰਾਈਵ ਬਹੁਤ ਜ਼ਿਆਦਾ ਪਸੰਦ ਆ, ਸਕੂਟਰੀ ਚਲਾਉਣਾ, ਮੋਟਰਸਾਈਕਲ, ਇਹ ਤਾਂ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆ ਦੋਵੇਂ, ਪਰ ਅੱਜ ਮੇਰਾ ਮੂਡ ਨਹੀਂ ਹੈਗਾ ਚਲਾਉਣ ਦਾ, ਕਿਉਂਕਿ ਮੈਂ ਹਮੇਸ਼ਾ ਸਾਰਿਆਂ ਨੂੰ ਪਿੱਛੇ ਬਿਠਾ ਕੇ ਆਪਣੇ ਲੈ ਕੇ ਜਾਂਦੀ ਹੁੰਦੀ ਬਾਈਕ ਤੇ। ਮੈਂ ਕਿਹਾ ਇਸ ਵਾਰ ਮੈਂ ਪਿੱਛੇ ਬੈਠਣਾ ਆਰਾਮ ਦੇ ਨਾਲ, ਤੁਸੀਂ ਬਾਈਕ ਚਲਾਓ। ਮੈਂ ਕਿਹਾ ਆਂਦੇ ਹੋਏ ਸਕੂਟਰੀ ਮੈਂ ਚਲਾ ਲੂੰਗੀ। ਹੁਣ ਇਸ ਟਾਈਮ ਮੈਂ ਕਿਹਾ ਮੈਂ ਵੀਡੀਓ ਸ਼ੂਟ ਕਰਨਾ ਆ ਜਿੱਥੇ ਅਸੀਂ ਚੱਲੇ ਆ। ਕਹਿੰਦੀ ਕਿੱਥੇ ਚੱਲੇ, ਕਿੱਥੇ ਚੱਲੇ? ਮੈਂ ਕਿਹਾ ਉਹ ਤਾਂ ਵੀਡੀਓ ਦੇ ਵਿੱਚ ਪਤਾ ਹੀ ਲੱਗ ਜਾਣਾ ਐਂਡ ਦੇ ਵਿੱਚ ਕਿੱਥੇ ਚੱਲੇ ਆ। ਇੱਕ ਤਾਂ ਅੱਜ ਕੱਲ ਰੋਜ਼ ਲਗਾਤਾਰ ਬਾਰਿਸ਼ ਹੁੰਦੀ ਪਈ ਆ। ਇਹ ਸਾਡਾ ਭੰਗੀ ਚੋਂ ਪਾਣੀ ਇੰਨਾ ਹੈ ਨਹੀਂ, ਬਟ ਜਾਮ ਬਹੁਤ ਸਾਰਾ ਲੱਗਿਆ ਹੋਇਆ ਹੈ ਪੁਲ ਦੇ ਉੱਤੇ। ਚਲੋ ਚਲੋ, ਆਜੋ ਆਜੋ, ਹੁਣ ਆਪਾਂ ਆ ਗਏ ਆ ਹੁਸ਼ਿਆਰਪੁਰ ਬੱਸ ਸਟੈਂਡ ਦੇ ਕੋਲ ਤੇ ਪਹੁੰਚ ਗਏ ਆ ਐਸ਼ ਰੋਇਲ ਸਲੂਨ। ਸਭ ਤੋਂ ਪਹਿਲਾਂ ਤਾਂ ਆਂਦਿਆਂ ਨੂੰ ਮਿਲੋ ਦੀਦੀ ਨੂੰ। ਇਹ ਨੇ ਸੁਮਨ ਦੀਦੀ, ਜਿਨ੍ਹਾਂ ਦੀ ਐਸ਼ ਰੋਇਲ ਅਕੈਡਮੀ ਆ। ਬਿਨਾਂ ਦੱਸੇ ਨਹੀਂ ਆਏ ਅੱਜ, ਅਸੀਂ ਕਾਲ ਕਰਕੇ ਆਏ ਆ, ਛਾਪਾ ਮਾਰਨ ਵਾਲਾ ਕੋਈ ਕੰਮ ਨਹੀਂ ਕੀਤਾ, ਕਿਉਂਕਿ ਅੱਜ ਜਿਹੜਾ ਸਾਨੂੰ ਕੰਮ ਸੀਗਾ ਉਹ ਥੋੜਾ ਜ਼ਿਆਦਾ ਟਾਈਮ ਦਾ ਸੀਗਾ, ਇਸ ਕਰਕੇ ਕਾਲ ਕਰਕੇ ਦੱਸਣਾ ਸੀ ਪਹਿਲਾਂ। ਐਨਕਾਂ ਆਪਣੀ ਅੱਖਾਂ ਤੋਂ ਚੱਕ ਕੇ ਸਿਰ ਤੇ ਰੱਖ ਲਓ। ਬਈ ਮੈਨੂੰ ਤਾਂ ਐਨਕਾਂ ਤੇ ਵਾਚ ਬਹੁਤ ਪਸੰਦ ਆ, ਜਿਹਨੂੰ ਜਿਹਨੂੰ ਪਸੰਦ ਆ ਮੈਨੂੰ ਕਮੈਂਟ 'ਚ ਦੱਸ ਦਿਓ। ਅੱਜ ਅਸੀਂ ਇੱਥੇ ਆਏ ਆ ਫੇਸ਼ੀਅਲ ਕਰਾਉਣ। ਆਈ ਤਾਂ ਮੈਂ ਆਪਣੀ ਸਹੇਲੀ ਦਾ ਫੇਸ਼ੀਅਲ ਕਰਾਉਣ ਸੀਗੀ ਤੇ ਮੇਰਾ ਵੀ ਦਿਲ ਕਰ ਗਿਆ, ਮੈਂ ਕਿਹਾ ਚੱਲ ਮੈਂ ਵੀ ਫੇਸ਼ੀਅਲ ਕਰਵਾ ਹੀ ਲੈਣੀ ਆ। ਫੇਸ਼ੀਅਲ ਦੀ ਲੋੜ ਤਾਂ ਜ਼ਿਆਦਾ ਮੇਰੀ ਸਹੇਲੀ ਨੂੰ, ਕਿਉਂਕਿ ਇਹਨਾਂ ਦੇ ਖੇਤਾਂ ਦਾ ਕੰਮ ਹੁੰਦਾ। ਇੱਕ ਇਹਦੇ ਫੇਸ ਦੇ ਉੱਤੇ ਟੈਨ ਬਹੁਤ ਹੋਈ ਸੀ, ਦੂਜਾ ਸਨਬਰਨ ਹੋਇਆ। ਮੈਂ ਕਿਹਾ ਮੈਂ ਵੀ ਕਰਵਾਉਣਾ ਆ, ਮੈਂ ਤਾਂ ਕਰਵਾਉਣਾ, ਮੈਂ ਇਹ ਵਾਲਾ ਫੇਸ਼ੀਅਲ ਕਰਾਇਆ ਨਹੀਂ ਹੈਗਾ ਕਦੇ ਇਦਾਂ। ਮੈਂ ਕਿਹਾ ਮੈਂ ਵੀ ਕਰਵਾ ਕੇ ਜਾਊਂਗੀ ਅੱਜ, ਪਰ ਮੈਂ ਕਿਹਾ ਪਹਿਲਾਂ ਤੁਸੀਂ ਇਹਨਾਂ ਦਾ ਟ੍ਰੀਟਮੈਂਟ ਕਰੋ, ਉਸ ਤੋਂ ਬਾਅਦ ਮੇਰੀ ਵਾਰੀ। ਕਹਿੰਦੀ ਮੈਨੂੰ ਤਾਂ ਇਹ ਕੰਮ ਔਖਾ ਲੱਗਦਾ ਪਿਆ ਫੇਸ਼ੀਅਲ ਇਦਾਂ ਲੰਮੇ ਪੈ ਕੇ ਕਰਾਉਣਾ। ਕਹਿੰਦੀ ਇਦਾਂ ਕਰ, ਤੂੰ ਇੱਥੇ ਪੈ ਫੇਸ਼ੀਅਲ ਕਰਾ, ਮੈਂ ਬਾਹਰ ਚੇਅਰ ਤੇ ਬਹਿ ਕੇ ਫੇਸ਼ੀਅਲ ਕਰਾਉਣਾ, ਬਾਕੀ ਦਾ ਟ੍ਰੀਟਮੈਂਟ ਰਹਿੰਦਾ ਜੋ। ਫੇਰ ਕੀ ਸੀ, ਉਹੀ ਕੰਮ ਹੋਇਆ, ਆਪ ਉੱਠ ਕੇ ਬਾਹਰ ਆ ਗਈ ਚੇਅਰ ਤੇ। ਪਹਿਲਾਂ ਤੁਸੀਂ ਇੱਧਰ ਸੁਮਨ ਦੀਦੀ ਦੀ ਗੱਲ ਸੁਣੋ।
ਕਲਾਇੰਟ ਆਉਣੇ ਚਾਹੀਦੇ ਫੇਸ਼ੀਅਲ ਦੇ ਵੱਡੇ, ਆਪਾਂ ਨੂੰ ਸੋਨੇ ਦੀ ਚੇਨ ਮਿਲਦੀ ਪਈ ਆ ਤੇ ਆਪਾਂ ਰੋਜ਼ ਹੀ ਕਲਾਇੰਟ ਨੂੰ ਕਿਹਾ ਕਰਨਾ ਕਿ ਇਦਾਂ ਦੇ ਕਲਾਇੰਟ ਸਾਨੂੰ ਡੇਲੀ ਮਿਲਣ।
ਗੋਲਡ ਪਾ ਕੇ ਆਇਆ ਕਰੋ।
ਗੋਲਡ ਪਾ ਕੇ ਆਇਆ ਕਰੋ, ਸਾਨੂੰ ਲੈ ਕੇ ਕਰੋ।
ਹੁਣ ਆ ਗਈ ਮੇਰੀ ਵਾਰੀ ਟ੍ਰੀਟਮੈਂਟ ਕਰਾਉਣ ਦੀ ਫੇਸ ਦੇ ਉੱਤੇ। ਵੈਸੇ ਤਾਂ ਮੈਂ ਅੱਜ ਤੱਕ ਕਦੇ ਇਹ ਟ੍ਰੀਟਮੈਂਟ ਨਹੀਂ ਕਰਾਇਆ, ਨਾ ਹੀ ਕਦੇ ਇਹ ਵਾਲਾ ਫੇਸ਼ੀਅਲ ਕਰਾਇਆ। ਇਹ ਫਰਸਟ ਵਾਰ ਆ ਤੇ ਇਸ ਦੇ ਵਿੱਚ 10-12 ਸਟੈਪ ਆ। ਜਿਹੜਾ ਸਾਡੇ ਫੇਸ਼ੀਅਲ ਕੀਤਾ ਰੋਮਾ ਦਾ ਵਿਟਾਮਿਨ ਸੀ ਦਾ ਫੇਸ਼ੀਅਲ ਆ। ਬਾਕੀ ਤਾਂ ਸਾਰਿਆਂ ਦੇ ਫੇਸ ਦੇ ਅਕੋਰਡਿੰਗ ਫੇਸ਼ੀਅਲ ਹੁੰਦਾ, ਕਿਉਂਕਿ ਹਰ ਇੱਕ ਦੀ ਸਕਿਨ ਅਲੱਗ-ਅਲੱਗ ਹੁੰਦੀ ਆ। ਇੰਨੇ ਟੂਲਸ ਦਾ ਮੈਨੂੰ ਨਾਮ ਨਹੀਂ ਪਤਾ, ਉਹ ਤੁਹਾਨੂੰ ਸਮਝਾਉਣਗੇ ਸੁਮਨ ਦੀਦੀ।
ਇਹਦੇ ਵਿੱਚ ਜਿਹੜੇ ਵੀ ਫੇਸ਼ੀਅਲ ਦੇ ਵਿੱਚ ਟੂਲਸ ਯੂਜ਼ ਕੀਤੇ ਸੀਗੇ, ਵੈਕਿਊਮ ਸੀਗਾ, ਹੈਮਰ, ਠੀਕ ਹੈ, ਸਕ੍ਰੈਪਰ, ਅਲਟਰਾਸੋਨਿਕ ਤੇ ਆਪਾਂ ਵੈਕਿਊਮ ਕੀਤਾ ਸੀਗਾ ਤੇ ਸਕ੍ਰੈਪਰ ਯੂਜ਼ ਕੀਤਾ ਸੀਗਾ, ਠੀਕ ਹੈ।
ਫੇਸ਼ੀਅਲ ਹੋ ਗਿਆ ਕੰਪਲੀਟ। ਹੁਣ ਤੁਸੀਂ ਮੇਰਾ ਫੇਸ ਚੈੱਕ ਕਰੋ, ਫੇਸ਼ੀਅਲ ਦਾ ਗਲੋ ਆਇਆ ਕਿ ਨਹੀਂ, ਮੈਨੂੰ ਕਮੈਂਟ ਕਰਕੇ ਦੱਸਿਓ। ਜੇਕਰ ਤੁਸੀਂ ਫੇਸ਼ੀਅਲ ਕਰਾਉਣਾ ਹੈ, ਹਰੇਕ ਤਰ੍ਹਾਂ ਦਾ ਫੇਸ਼ੀਅਲ ਕਰਦੇ ਆ, ਕੋਰੀਅਨ, ਹਾਈਡਰਾ ਵਗੈਰਾ ਵਗੈਰਾ ਵਗੈਰਾ, ਕਿਉਂਕਿ ਮੈਨੂੰ ਸਾਰਿਆਂ ਦੇ ਨਾਮ ਨਹੀਂ ਨਾ ਪਤਾ ਇਸ ਲਈ। ਤੇ ਮੈਂ ਕੰਟੈਕਟ ਨੰਬਰ ਸਕਰੀਨ ਤੇ ਦਿੱਤਾ ਹੋਇਆ, ਸਾਡੇ ਹੁਸ਼ਿਆਰਪੁਰ ਦੇ ਵਿੱਚ ਹੈ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਤੇ ਮੇਰਾ ਨਾਮ ਲੈ ਕੇ ਜਾਣਗੇ ਤਾਂ ਤੁਹਾਨੂੰ ਡਿਸਕਾਊਂਟ ਵੀ ਬਹੁਤ ਘੈਂਟ ਮਿਲੂਗਾ। ਬਾਕੀ ਜਾਣਕਾਰੀ ਤੁਸੀਂ ਕਾਲ ਕਰਕੇ ਲੈ ਸਕਦੇ ਆ।
ਤੇ ਹੁਣ ਅਸੀਂ ਚੱਲੇ ਆਪਣੇ ਘਰ। ਉਸ ਤੋਂ ਪਹਿਲਾਂ ਦੀਦੀ ਬੋਲਦੇ ਕਿ ਹੁਣ ਇਦਾਂ ਨਹੀਂ ਜਾਣਾ, ਆਪਣਾ ਫੇਸ ਚੰਗੀ ਤਰ੍ਹਾਂ ਕਵਰ ਕਰ ਲਿਓ, ਕਿਉਂਕਿ ਫੇਸ਼ੀਅਲ ਕੀਤਾ ਕਿ ਧੂੜ ਮਿੱਟੀ ਨਹੀਂ ਪੈਣੀ ਚਾਹੀਦੀ ਫੇਸ ਦੇ ਉੱਤੇ। ਤੇ ਜਿਹਨੇ ਜਿਹਨੇ ਵਿਜ਼ਿਟ ਕਰਨਾ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਪੇਜ ਮੇਰੇ ਨੂੰ ਫੋਲੋ ਕਰ ਲਿਓ। Bye bye.